ਅੱਜ ਆਪਾਂ ਜਿਹੜੇ ਬੂਟੇ ਦੇ ਕੋਲ ਖੜ੍ਹੇ ਆ, ਇਸ ਦਾ ਨਾਂ ਹੈ ਕੜ੍ਹੀ ਪੱਤਾ। ਇਹ ਪਹਿਲਾਂ ਆਪਣਾ ਸਾਊਥ ਏਰੀਆ, ਜਿਵੇਂ ਆਪਣੇ ਦੱਖਣੀ ਸੂਬੇ ਆ, ਉਹਨਾਂ ਦੇ ਵਿੱਚ ਵਰਤਿਆ ਜਾਂਦਾ ਸੀ। ਅੱਜ ਕੱਲ੍ਹ ਤਾਂ ਪੰਜਾਬ, ਇੰਡੀਆ ਦੇ ਵਿੱਚ ਹੀ ਸਮਝ ਲਓ, ਸਾਰੇ ਸੂਬਿਆਂ ਦੇ ਵਿੱਚ ਵੱਖ-ਵੱਖ ਪ੍ਰਕਾਰ ਦੀਆਂ ਦਾਲਾਂ, ਸਬਜ਼ੀਆਂ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਕਰਨੀ ਚਾਹੀਦੀ ਆ, ਕਿਉਂਕਿ ਇਹ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਗੁਣਕਾਰੀ ਆ। ਆਪਣੇ ਪਾਚਨ ਪ੍ਰਣਾਲੀ ਨੂੰ ਠੀਕ ਕਰਦਾ ਏ। ਜਿਹੜੇ ਮਰੀਜ਼ਾਂ ਨੂੰ ਕਬਜ਼ ਦੀ ਸਮੱਸਿਆ ਏ, ਕਬਜ਼ ਦੀ ਸਮੱਸਿਆ ਨੂੰ ਠੀਕ ਕਰਦਾ ਏ। ਜਿਹਨਾਂ ਨੂੰ ਅਨੀਮੀਆ ਦੀ, ਜਿਵੇਂ ਖੂਨ ਦੀ ਕਮੀ ਹੋ ਜਾਂਦੀ ਆ, ਖੂਨ ਦੀ ਕਮੀ ਨੂੰ ਦੂਰ ਕਰਦਾ ਏ। ਸ਼ੂਗਰ ਵਾਲੇ ਮਰੀਜ਼ਾਂ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਆ। ਕੜ੍ਹੀ ਪੱਤੇ ਦੇ ਵਿੱਚ ਫਾਈਬਰ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ ਸੱਜਣੋ, ਕਿਉਂਕਿ ਫਾਈਬਰ ਆਪਣੀ ਬਾਡੀ ਦੇ ਲਈ ਬਹੁਤ ਜ਼ਰੂਰੀ ਆ। ਤੇ ਇਸ ਦਾ ਸਭ ਤੋਂ ਅਹਿਮ ਰੋਲ ਆ ਜਿਹੜਾ, ਉਹ ਆ ਜੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਲੀਵਰ ਦੀ ਸਮੱਸਿਆ ਹੈ ਕਿ ਬਹੁਤ ਜ਼ਿਆਦਾ ਲੋਕਾਂ ਦਾ ਲੀਵਰ ਖਰਾਬ ਆ, ਤੇ ਕੜ੍ਹੀ ਪੱਤੇ ਦੀ ਵਰਤੋਂ ਕਰੋ ਤੇ ਤੁਹਾਡੇ ਲੀਵਰ ਨੂੰ ਠੀਕ ਕਰਨ ਦੀ ਇਹ ਸਮਰੱਥਾ ਰੱਖਦਾ ਹੈ। ਜਿਵੇਂ ਆਪਾਂ ਸੁਕਾਇਆ ਹੋਇਆ ਮੇਥੇ ਵਰਤਦੇ ਹਾਂ, ਉਵੇਂ ਹੀ ਇਸਦੇ ਪੱਤਿਆਂ ਨੂੰ ਤੋੜੋ, ਛਾਵੇਂ ਸੁਕਾ ਕੇ ਪਾਊਡਰ ਬਣਾ ਲਓ ਤੇ ਰੂਟੀਨ ਦੇ ਵਿੱਚ ਹੀ ਆਪਣੀਆਂ ਦਾਲਾਂ ਸਬਜ਼ੀਆਂ ਦੇ ਵਿੱਚ ਪਾਓ ਤੇ ਤੁਹਾਨੂੰ ਇੱਕ ਚਮਤਕਾਰੀ ਨਤੀਜੇ ਮਿਲਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਕਿ ਹੋ ਸਕਦਾ ਕਿਸੇ ਦਾ ਭਲਾ ਹੋ ਜੇ। ਧੰਨਵਾਦ।